ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ, ਸੋ ਸਮੇਂ ਸਿਰ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅੱਜ ਫੇਰ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਉਹ ਰਾਮਟੈਕਸ ਦੇ ਸੂਟ ਰਹਿਣਗੇ ਔਰ ਡਿਸਕਾਊਂਟ ਤੇ ਰਹਿਣਗੇ। ਪਹਿਲਾਂ ਵੀ ਪਾਏ ਸੀ, ਪਰ ਜਿੰਨੇ ਕੁ ਬਚੇ ਨੇ ਉਹ ਆਪਾਂ ਫੇਰ ਦੁਬਾਰਾ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਹੁਣ ਤਾਂ ਆਪਾਂ ਬਸ ਇਹਨਾਂ ਨੂੰ ਡਿਸਕਾਊਂਟ ਤੇ ਦੇ ਹੀ ਰਹੇ ਹਾਂ ਸਾਰਿਆਂ ਨੂੰ, ਹਨਾ, ਕਿਉਂਕਿ ਗਰਮੀ ਜਾ ਰਹੀ ਹੈ। ਸੋ ਕਾਟਨ ਦੇ ਸੂਟ ਆ ਜਿਹੜੇ, ਉਹ ਆਪਾਂ ਸੇਲ ਔਨ ਸੇਲ ਤੇ ਦੇ ਰਹੇ ਹਾਂ। ਠੀਕ ਹੈ ਜੀ, ਲਓ ਸ਼ੁਰੂ ਕਰਦੇ ਹਾਂ ਜੀ ਫਿਰ ਆਪਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਸੂਟ ਪਿੰਕਿਸ਼ ਪੀਚ ਕਲਰ, ਸਹੀ ਕਲਰ ਆ ਰਿਹਾ ਜੀ, ਜੋ ਤੁਸੀਂ ਦੇਖ ਰਹੇ ਹੋ ਬਿਲਕੁਲ ਸਹੀ ਦੇਖ ਰਹੇ ਹੋ। ਤੇ ਇਹਦੇ ਵਿੱਚ ਹਲਕਾ ਹਲਕਾ ਪ੍ਰਿੰਟ, ਬਰੀਕ ਬਰੀਕ ਜਿਹਾ, ਠੀਕ ਹੈ ਜੀ, ਸੈਲਫ ਜਿਹਾ ਪ੍ਰਿੰਟ ਹੈਗਾ। ਤੇ ਇਹ ਹੈ ਜੀ ਇਹਦੇ ਨਾਲ ਸ਼ਰਟ, ਬਰੀਕ ਪ੍ਰਿੰਟ ਦੀ ਸ਼ਰਟ ਹੈਗੀ ਹੈ। ਮੈਂ ਨੇੜੇ ਕਰਕੇ ਤੁਹਾਨੂੰ ਸ਼ਰਟ ਦਾ ਪ੍ਰਿੰਟ ਦਿਖਾ ਦਿੰਨੀ ਹਾਂ। ਠੀਕ ਹੈ ਜੀ, ਇਹ ਹੈਗੀ ਹੈ ਸ਼ਰਟ, ਰਾਮਟੈਕਸ ਦੀ ਸ਼ਰਟ ਰਹੂਗੀ ਔਰ ਰਾਮਟੈਕਸ ਦੀ ਹੋਈ ਸਲਵਾਰ ਰਹੂਗੀ। ਕਈ ਭੈਣਾਂ ਪੁੱਛਦੀਆਂ ਨੇ ਕਿ ਸਲਵਾਰ ਹੈ ਜਿਹੜੀ ਉਹ ਰਾਮਟੈਕਸ ਦੀ ਹੋਊਗੀ ਜੀ, ਸਲਵਾਰ ਵੀ ਰਾਮਟੈਕਸ ਦੀ ਰਹੂਗੀ। ਤੇ ਅਗਲਾ ਸੂਟ ਆ ਜਿਹੜਾ, ਇਹ ਵੀ ਰਾਮਟੈਕਸ ਦਾ। ਅੱਜ ਸਾਰੇ ਸੂਟ ਆ ਜਿਹੜੇ ਉਹ ਤੁਹਾਨੂੰ ਰਾਮਟੈਕਸ ਦੇ ਹੀ ਦਿਖਾਉਂਗੀ ਮੈਨੂੰ ਲੱਗਦਾ ਮੈਂ। ਲਓ ਜੀ, ਇਹ ਹੈਗਾ ਇਹਦਾ ਪ੍ਰਿੰਟ ਔਰ ਕਲਰ, ਬਹੁਤ ਪਿਆਰਾ ਪ੍ਰਿੰਟ ਹੈ, ਸੋਬਰ ਸਰਦਾਰੀ ਤੇ ਬਹੁਤ ਹੀ ਸੋਹਣਾ ਪ੍ਰਿੰਟ ਤੇ ਬਹੁਤ ਸੋਹਣਾ ਸਲਵਾਰ ਦਾ ਕਲਰ ਹੈਗਾ। ਸੈਲਫ ਜੇ ਪ੍ਰਿੰਟ ਦੀ ਸਲਵਾਰ ਹੈਗੀ ਆ। ਲਓ ਜੀ, ਠੀਕ ਹੈ ਜੀ, ਤੇ ਪ੍ਰਾਈਸ ਰਹੂਗੀ ਨੌ ਸੌ ਰੁਪਏ। ਸੂਟ ਬਹੁਤ ਜ਼ਿਆਦਾ ਸੋਹਣਾ ਹੈ, ਬਹੁਤ ਹੀ ਜ਼ਿਆਦਾ। ਲਓ ਜੀ, ਨੈਕਸਟ ਹੈਗਾ ਇਹ ਵਾਲਾ ਸੂਟ, ਪ੍ਰਿੰਟ ਸੇਮ ਹੈ ਮੈਨੂੰ ਲੱਗਦਾ ਲਗਭਗ ਇਹਨਾਂ ਦੇ। ਤੇ ਇਹ ਹੈਗਾ ਸੀ ਗ੍ਰੀਨ ਜਿਹਾ ਕਲਰ ਹੈਗਾ ਇਹ ਵਾਲਾ। ਠੀਕ ਹੈ ਜੀ, ਬਿਲਕੁਲ ਸਹੀ ਦੇਖ ਰਹੇ ਹੋ ਤੁਸੀਂ ਕਲਰ, ਬਿਲਕੁਲ ਸਹੀ ਆ ਰਿਹਾ ਕਲਰ। ਤੇ ਇਹ ਵਾਲੀ ਸਲਵਾਰ ਹੈ, ਸਲਵਾਰ ਦੇ ਉੱਪਰ ਹਲਕਾ ਹਲਕਾ ਸੈਲਫ ਜਿਹਾ ਪ੍ਰਿੰਟ ਹੈ। ਤੇ ਇਹ ਵਾਲਾ ਹੈਗਾ ਸ਼ਰਟ, ਸ਼ਰਟ ਮੈਂ ਨੇੜੇ ਕਰਕੇ ਪ੍ਰਿੰਟ ਦਿਖਾ ਦੇਣੀ ਹੈ। ਠੀਕ ਹੈ ਜੀ, ਇਹ ਵਾਲਾ ਸ਼ਰਟ ਹੈ ਇਹਦਾ ਤੇ ਰਾਮਟੈਕਸ ਦਾ ਸੂਟ ਹੈ, ਪ੍ਰਾਈਸ ਨੌ ਸੌ। ਲਓ ਜੀ, ਨੈਕਸਟ ਹੈਗਾ ਹਲਕਾ ਜਿਹਾ ਮਿੱਠਾ ਜਿਹਾ ਯੈਲੋ ਕਲਰ ਹੈ ਇਹ, ਡਾਰਕ ਯੈਲੋ ਨਹੀਂ ਹੈਗਾ, ਲਾਈਟ ਜਿਹਾ ਯੈਲੋ ਹੈਗਾ ਕਲਰ ਇਹਦਾ। ਤੇ ਇਹਦੇ ਵਿੱਚ ਵੀ ਬਰੀਕ ਬਰੀਕ ਜਿਹਾ ਸੈਲਫ ਹੈਗਾ, ਬਹੁਤ ਜ਼ਿਆਦਾ ਨਹੀਂ, ਹਲਕਾ ਜਿਹਾ ਹੀ ਹੈ। ਤੇ ਇਹ ਹੈ ਜੀ ਇਹਦੇ ਨਾਲ ਸ਼ਰਟ। ਲਓ, ਠੀਕ ਹੈ ਜੀ, ਬਹੁਤ ਸੋਹਣੀ ਸ਼ਰਟ ਹੈ, ਪ੍ਰਾਈਸ ਰਹੂਗੀ ਨੌ ਸੌ। ਸੇਮ ਪ੍ਰਿੰਟ ਦੇ ਸੂਟ ਸੀਗੇ ਜੀ ਇਹ। ਹੁਣ ਮੈਂ ਤੁਹਾਨੂੰ ਦਿਖਾਉਂਗੀ, ਆ ਲਓ, ਰੀਵਾ ਦੇ ਸੂਟ ਨੇ ਇਹ ਆਪਣੇ ਕੋਲੇ, ਦੋ ਸੂਟ ਆਪਣੇ ਕੋਲੇ ਰੀਵਾ ਦੇ। ਇਹ ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ ਜੀ। ਆ ਲਓ, ਠੀਕ ਹੈ ਜੀ, ਰੀਵਾ ਕਾਟਨ ਦੇ ਸੂਟ ਨੇ, ਬ੍ਰਾਂਡਡ ਸੂਟ ਨੇ, ਪ੍ਰਾਈਸ ਨੌ ਸੌ।
ਇਹ ਦੋ ਸੂਟ ਹੈ ਆਪਣੇ ਕੋਲੇ। ਤੇ ਨੈਕਸਟ ਹੈ ਜੀ ਇਹ ਵਾਲਾ ਕੋਟਰਾਈ ਕਾਟਨ, ਰਾਮਟੈਕਸ ਦੀ ਕੋਟਰਾਈ ਕਾਟਨ। ਆ ਲਓ, ਲਾਈਨਾਂ ਲਾਈਨਾਂ ਜਿਹੀਆਂ ਵਿੱਚ ਦਿਖਦੀਆਂ ਨੇ ਤੁਹਾਨੂੰ, ਠੀਕ ਹੈ ਜੀ। ਤੇ ਇਹ ਵਾਲਾ ਹੈਗਾ, ਆ ਲਓ, ਸਲਵਾਰ ਹੈ ਇਹਦੇ ਨਾਲ, ਇਹ ਚ ਸੈਲਫ ਜਿਹਾ ਪ੍ਰਿੰਟ ਹੈਗਾ ਤੇ ਇਹ ਹੈਗੀ ਹੈ ਸ਼ਰਟ ਇਹਦੇ ਨਾਲ, ਠੀਕ ਹੈ। ਸਿੰਗਲ ਸੂਟ ਹੈ ਔਰ ਇਹਦੀ ਪ੍ਰਾਈਸ ਰਹੂਗੀ ਇੱਕ ਹਜ਼ਾਰ ਪੰਜਾਹ ਰੁਪਏ। ਲਓ ਜੀ, ਹੁਣ ਤੁਹਾਨੂੰ ਆਹ ਵਾਲਾ ਸੂਟ ਦਿਖਾਉਣੀ ਆ ਮੈਂ। ਇਹ ਸ਼ਰਟ ਹੈ, ਠੀਕ ਹੈ, ਕਟ ਵਰਕ ਹੋਇਆ ਹੋਇਆ ਇਸ ਤਰ੍ਹਾਂ ਨੀਚੇ ਘੇਰੇ ਤੇ। ਆਹ ਲਓ, ਕਾਫੀ ਸੋਹਣਾ ਲੱਗਦਾ ਹੈ ਤੇ ਰਾਮਟੈਕਸ ਦਾ ਸੂਟ ਹੈ। ਤੁਹਾਨੂੰ ਮੈਂ ਚੌੜਾਈ ਨਾਪ ਦਿੰਨੀ ਆ, ਵਰਕ ਕਿੰਨੇ ਤੇ ਹੋਇਆ ਵੇ। ਲਓ ਜੀ, ਸਤਾਈ ਘੇਰਾ ਜੀ ਇਹਦਾ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ। ਆ ਲਓ, ਠੀਕ ਹੈ। ਇਹ ਹੈਗੀ ਹੈ ਜੀ ਇਹਦੀ ਬਾਜੂ ਤੇ ਨਾਲ ਇਹਦੇ ਰਹੂਗੀ ਪਲੇਨ ਸਲਵਾਰ। ਮੈਚਿੰਗ ਦੇ ਵਿੱਚ ਨੇ ਸੂਟ ਇਹ। ਜਿਹੜੇ ਰੀਵਾ ਦੇ ਸੂਟ ਸੀਗੇ ਉਹ ਤੁਹਾਨੂੰ ਫੁੱਲ ਸੂਟ ਮਿਲੂਗਾ ਤੇ ਜਿਹੜੇ ਇਹ ਵਾਲੇ ਸੂਟ ਨੇ ਰਾਮਟੈਕਸ ਦੇ, ਇਹ ਤੁਹਾਨੂੰ ਮੈਚਿੰਗ ਦੇ ਵਿੱਚ ਇਸ ਤਰ੍ਹਾਂ ਮਿਲਣਗੇ। ਇਹਦੇ ਨਾਲ ਇੱਕ ਸ਼ਰਟ ਤੁਹਾਨੂੰ ਹੋਰ ਮਿਲੂਗੀ। ਆਪਣੇ ਕੋਲੇ ਸੇਮ ਵਰਕ ਦੀਆਂ ਦੋ ਸ਼ਰਟਾਂ ਨੇ ਜੀ। ਆਹ ਲਓ, ਦੋ ਸੂਟ ਹੈ ਮਤਲਬ ਕਿ ਵਰਕ ਹੋਏ ਵੇ। ਆਹ ਲਓ, ਠੀਕ ਹੈ, ਉਨਾ ਹੀ ਘੇਰਾ ਮਿਲੂਗਾ ਤੇ ਪ੍ਰਾਈਸ ਰਹੂਗੀ ਦੋਨਾਂ ਸੂਟਾਂ ਦੀ ਪੰਦਰਾਂ ਪੰਦਰਾਂ ਸੌ ਰੁਪਏ। ਇਹ ਸੂਟ ਤੁਹਾਨੂੰ ਪੰਦਰਾਂ ਪੰਦਰਾਂ ਸੌ ਦੇ ਵਿੱਚ ਮਿਲਣਗੇ ਕਿਉਂਕਿ ਦੋਨਾਂ ਤੇ ਵਰਕ ਬਹੁਤ ਹੈਵੀ ਹੋਇਆ ਹੋਇਆ, ਕਟ ਵਰਕ। ਤੇ ਇੱਕ ਸੂਟ ਇਹ ਵਾਲਾ ਜੀ, ਇਹ ਵੀ ਰਾਮਟੈਕਸ ਦਾ ਸੂਟ ਹੈ, ਕਾਫੀ ਸੋਹਣਾ ਸੂਟ ਹੈ। ਆਹ ਲਓ, ਇਹਦੇ ਤੇ ਇਹ ਵਾਲਾ ਵਰਕ ਹੋਇਆ ਹੋਇਆ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਜੀ। ਇਹਦਾ ਵੀ ਮੈਂ ਤੁਹਾਨੂੰ ਘੇਰਾ ਨਾਪ ਦਿੰਨੀ ਹਾਂ, ਕਿੰਨਾ ਘੇਰਾ ਹੈ। ਸਤਾਈ ਘੇਰਾ ਜੀ, ਸਾਢੇ ਸਤਾਈ ਹੈ ਬਲਕਿ ਸਤਾਈ ਦਾ ਵੀ। ਬਹੁਤ ਸੋਹਣਾ ਸੂਟ ਹੈ ਇਹ, ਠੀਕ ਹੈ ਜੀ। ਤੇ ਕਲਰ ਤੁਸੀਂ ਲਗਭਗ ਸਹੀ ਦੇਖ ਰਹੇ ਹੋ। ਆ ਲਓ, ਮੈਂ ਨੇੜੇ ਕਰਕੇ ਦਿਖਾ ਦਿੰਨੀ ਹਾਂ ਕਲਰ ਤੁਹਾਨੂੰ। ਲਓ, ਪਲੇਨ ਸਲਵਾਰਾਂ ਨਾਲ ਇਹ ਸਿੰਗਲ ਸੂਟ ਹੈ। ਇਹਦੀ ਪ੍ਰਾਈਸ ਰਹੂਗੀ ਜੀ ਚੌਦਾਂ ਸੌ ਰੁਪਏ। ਲਓ ਜੀ, ਇਹ ਸੂਟ ਵੀ ਤੁਹਾਨੂੰ ਰਾਮਟੈਕਸ ਦੇ ਵਿੱਚ ਮਿਲਣਾ ਹੈ। ਪੰਜ ਮੀਟਰ ਦਾ ਸੂਟ ਰਹੂਗਾ, ਆਲ ਓਵਰ ਸੂਟ ਰਹੂਗਾ ਇਸ ਤਰ੍ਹਾਂ, ਜਿਸ ਤਰ੍ਹਾਂ ਤੁਹਾਨੂੰ ਦਿਖ ਰਿਹਾ ਇਹ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ ਤੇ ਇਹਦੀ ਵੀ ਪ੍ਰਾਈਸ ਰਹੂਗੀ ਨੌਂ ਸੌ, ਨੌ ਸੌ ਦੇ ਵਿੱਚ ਮਿਲੂਗਾ ਇਹ ਸੂਟ ਤੁਹਾਨੂੰ। ਤੇ ਇਹ ਵਾਲਾ ਜਿਹੜਾ ਹੈਗਾ ਇਹ ਸੂਟ, ਇਹ ਵੀ ਰਾਮਟੈਕਸ ਦਾ ਸੂਟ ਹੈ, ਮਹਿੰਦੀ ਕਲਰ ਦੇ ਵਿੱਚ ਹੈ। ਆ ਲਓ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਸੂਟ ਲੱਗਦਾ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ ਨੌਂ ਸੌ ਰੁਪਏ। ਐਕਚੁਅਲੀ ਨਾ ਜੀ ਇਸ ਤਰ੍ਹਾਂ ਹੈਗਾ ਇਹ ਸੂਟ, ਇਹਦੇ ਨਾਲ ਇਹ ਸਲਵਾਰ ਹੈ, ਆਹ ਤੇ ਆਹ ਇਸ ਤਰ੍ਹਾਂ ਬਣੀਆਂ ਹੋਈਆਂ ਨੇ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।